ਹੇ ਮਹਾਰਾਜ ਜੀ ਪੈਸਿਆਂ ਦਾ ਫਰੋਡ ਕਰਕੇ ਆ ਗਈ ਕਿ ਪੈਸੇ ਕੱਠੇ ਹੋ ਜਾਣਦੇ ਆਹੀ ਕਿਤੇ ਹੋਰ ਸਥਾਨ ਟੈਂਡ ਫੜੀ ਚੋ ਕੇ ਉੜ ਕੇ ਤੇ ਲੈ ਜਾਗੇ ਤੇ ਪੈਸੇ ਯਾਰ ਕੱਠੇ ਹੋ ਗਾੜੀ ਫੇਰ ਜਾ ਕੇ ਇਦਾਂ ਪਾ ਦੇਣਗੇ ਜਿੱਕਰ ਨਸ਼ਾ ਕਰਦੇ ਨਹੀਂ ਜੀ ਨਹੀਂ ਜੀ ਕਿਰਪਾ ਮਾਰੀ ਨਹੀਂ ਆ ਕੇ ਚਾਹ ਪਰ ਰੋਟੀ ਤੋਂ ਬਗੈਰ ਕੋਈ ਆਪਣਾ ਨਸ਼ਾ ਹੀ ਨਹੀਂ ਆਓ ਪਿਓ ਮੈਂ ਤਾਂ ਪੈਸਿਆਂ ਦਾ ਫਰੋਡ ਕਰਕੇ ਕਿ ਫਰੋਡ ਵਜਣ ਡਿਆ ਕਿ ਬਾਹਰੋਂ ਪੈਸੇ ਆਉਣ ਦੇ ਪੇ ਲੱਖ ਬਲਿੰਦਰ ਸਿੰਘ ਮੰਨੇ ਨੇ ਦੇ ਦਿੱਤਾ ਲੱਖ ਰੁਪਏ ਆਉਣਾ ਦੇ ਦਿੱਤਾ ਲੱਖ ਰੁਪਏ ਜੂਕੇ ਤੋਂ ਆ ਗਿਆ ਬਿੱਲਾ ਵਾ ਖਡਾਰੀ ਤੇ ਕਿ ਉਹਦਾ ਦੋਸਤ ਹੈ ਉਹਨਾਂ ਲੱਖ ਉਹਨਾਂ ਭੇਜਦਾ ਹੋਰ ਵੀ ਬੰਦਿਆਂ ਨੇ ਪੈਸੇ ਭ ਏਹ ਦਾ ਤਾਂ ਜੇ ਤੱਕ ਦਾ ਆ ਜਿਹੜੀਆਂ ਇਹਨਾਂ ਨੇ ਮੇਰੀਆਂ ਵੀਡੀਓ ਪਾਈਆਂਗੇ ਨਸ਼ਾ ਕਰਦਾ ਸੀ ਮਰ ਗਿਆ ਵਾ 2 ਸਾਲ ਹੋ ਗਿਆ ਫਿਰ ਮੈਂ ਸਿਰਫ ਇਹੋ ਦੱਸਿਆ ਉਹਨਾਂ ਨੂੰ ਕਿ ਮੈਂ ਹੈਗਾ ਜੇ ਮਰਿਆ ਨਹੀਂ ਜੇ ਮੈਂ ਜਦੋਂ ਮੈਂ ਮਜ਼ਾ ਫਿਰਦਾ ਤੁਹਾਨੂੰ ਆਪੇ ਪਤਾ ਲੱਗ ਜਾਣਾ ਲੋਕਾਂ ਦੱਸ ਹੀ ਦੇਣਗੇ ਬਾਬਾ ਜਿੰਨਾ ਮਰ ਗਿਆ ਆਟੋ ਹੀ ਪਾਗ ਲੈ ਜਾਊਂਗਾ ਇਹ ਗੁਰੂ ਰਸਾਂ ਦੇ ਗਾੜੀ ਸੌ ਖਾ ਲੈਣ ਜਰਿੰਦਰ ਸਿੰਘ ਨਸ਼ਾ ਕਰਦਾ ਸੀ ਕਿ ਜਾਂ ਨਹੀਂ ਕਰਦਾ ਕੀ ਕੰਮ ਕਰਦੇ ਮੈਂ ਆਟੋ ਚਲਾ ਕੇ ਆਪਣੀ ਮਾਤਾ ਨੂੰ ਪਾਲਦਾ ਤੇ ਰੋਟੀ ਪਾਣੀ ਕਰਦਿਆਂ ਜੀ ਬਸ ਹੋਰਦੇ ਆਪੇ ਕੋਲ ਕੋਈ ਜਾਣੀ ਚਾਹ ਦਾ ਸਟਾਲ ਲਾਉਣ ਵਾਲੀ ਕੁੜੀ ਦਾ ਬਾਪ ਆਇਆ ਕੈਮਰੇ ਸਾਹਮਣੇ ਕਰ ਦਿੱਤੇ ਵੱਡੇ ਖੁਲਾਸੇ ਤੁਹਾਨੂੰ ਦੱਸਦੇ ਕਿ ਪਿਛਲੇ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਕੁੜੀ ਕਾਫੀ ਵਾਇਰਲ ਹੋ ਰਹੀ ਹੈ ਜਿਸਨੇ ਚਾਹ ਦਾ ਸਟਾਲ ਲਗਾਇਆ ਹੋਇਆ ਤੇ ਉਸਨੇ ਕਿਹਾ ਕਿ ਉਸਦਾ ਬਾਪ ਨਸ਼ੇੜੀ ਹੈ ਉਸਦੀ ਮਾਂ ਨੂੰ ਤੇ ਉਸ ਨੂੰ ਕੁੱਟਦਾ ਮਾਰਦਾ ਰਹਿੰਦਾ ਜਿਸ ਕਰਕੇ ਉਸਨੇ ਸਾਨੂੰ ਘਰੋਂ ਬਾਹਰ ਕੱਢ ਦਿੱਤਾ ਤੇ ਕਈ ਬਿਆਨਾਂ ਦੇ ਵਿੱਚ ਉਸਨੇ ਇਹ ਵੀ ਕਿਹਾ ਸੀ ਕਿ ਉਸਦੇ ਬਾਪ ਦੀ ਮੌਤ ਹੋ ਗਈ ਆ ਉਸਦਾ ਬਾਪ ਨਹੀਂ ਹੈ ਕਰਦੀ ਮਜਬੂਰੀ ਕਰਕੇ ਉਸ ਨੂੰ ਚਾਦਾ ਸਟਾਲ ਲਗਾਉਣਾ ਪਿਆ ਤੇ ਅੱਜ ਉਹ ਮਰਿਆ ਬਾਪ ਕੈਮਰੇ ਸਾਹਮਣੇ ਆ ਉਸ ਦੀ ਦਾ ਜਿਸਨੇ ਚਾਦਾ ਸਟਾਲ ਲਗਾਇਆ ਹੋਇਆ ਤੇ ਉਸਨੇ ਵੱਡੇ ਖੁਲਾਸੇ ਕੀਤੇ ਨੇ ਕਿ ਆ ਕਿ ਇਹਨਾਂ ਦੇ ਵੱਲੋਂ ਪੈਸੇ ਇਕੱਠੇ ਕਰਨ ਨੂੰ ਇਹ ਸਭ ਡਰਾਮਾ ਰਚਿਆ ਗਿਆ ਨਾਮ ਹੈ ਨਸ਼ੇੜੀਆਂ ਮਾਤਾ ਮੈਂ ਤਾਲਾ ਬੰਦਾ ਮੈਂ ਆਟੋ ਚਲਾ ਕੇ ਘਰ ਦਾ ਪਾਲਣ ਪੋषण ਕਰਦਾ ਇਹਨਾਂ ਨੇ ਪੈਸੇ ਇਕੱਠੇ ਕਰਨੇ ਸੀ ਇਸ ਕਰਕੇ ਇਹਨਾਂ ਨੇ ਸਭ ਕੁਝ ਕੀਤਾ ਮਨੂ ਜੁੰਦੇ ਜੀ ਮਾਰ ਦਿੱਤਾ ਤੂੰ ਅੰਦਾਜ਼ ਤੇ ਕਿਸ ਕੁੜੀ ਨੂੰ ਇਸ ਦਿਮ ਇਮੋਸ਼ਨਲ ਵੀਡੀਓ ਦੇਖ ਕੇ ਲੋਕਾਂ ਨੇ ਬੜੀ ਮਦਦ ਕੀਤੀ ਹੈ ਐਨ ਆਰ ਆਈ ਲੋਕਾਂ ਨੇ ਵੀ ਕਾਫੀ ਮਦਦ ਕੀਤੀ ਇਸ ਕੁੜੀ ਦੀ ਤੇ ਪਿਛਲੇ ਦਿਨੀ ਮਨਦੀਪ ਮੰੰਨਾ ਨੇ ਵੀ ਇਸ ਕੁੜੀ ਨੂੰ 1 ਲੱਖ ਰੁਪਏ ਦਿੱਤਾ ਸੀ ਕਿਉਂਕਿ ਇਸ ਕੁੜੀ ਦਾ ਸੁਪਨਾ ਸੀ ਕਿ ਉਹ ਇਸ ਚਾਦ ਸਟਾਲ ਨੂੰ ਕੈਫੇ ਦੇ ਵਿੱਚ ਤਬਦੀਲ ਕਰੇ ਵੱਡੇ ਕੈਫੇ ਦੇ ਵਿੱਚ ਤਬਦੀਲ ਕਰੇ ਤੇ ਲੋਕਾਂ ਨੇ ਕਾਫੀ ਮਦਦ ਕੀਤੀ ਸੀ ਇਸ ਨੂੰ ਕਾਫੀ ਪੈਸੇ ਦਿੱਤੇ ਸੀ ਬਾਰੂ ਵੀ ਲੋਕਾਂ ਨੇ ਕਾਫੀ ਪੈਸੇ ਭੇਜੇ ਸੀ ਇੰਸਟਾਗ੍ਰam ਤੋਂ ਇਸਨੇ ਆਪਣਾ ਗੂਗਲ ਅਕਾਊਂਟ ਵੀ ਪਾਇਆ ਹੋਇਆ ਤੇ ਉਸ ਦੇ ਜ਼ਰੀਏ ਲੋਕਾਂ ਨੇ ਵੀ ਪੈਸੇ ਭੇਜੇ ਸੀ ਦੇ ਉਹਨ ਉਸਦੇ ਬਾਪ ਨੇ ਵੱਡੇ ਖੁਲਾਸੇ ਕਰ ਦਿੱਤੇ ਨੇ ਕਿ ਆ ਕਿ ਸਭ ਪੈਸੇ ਇਕੱਠੇ ਕਰਨ ਦਾ ਇਹਨਾਂ ਦਾ ਪਲਾਨ ਸੀ ਇਹ ਮਹਾਰਾਜ ਜੀ ਪੈਸਿਆਂ ਦਾ ਫਰੋਡ ਕਰਕੇ ਆ ਗਈ ਕਿ ਪੈਸੇ ਇਕੱਠੇ ਹੋ ਜਾਣਦੇ ਅਸੀਂ ਕਿਤੇ ਹੋਰ ਥਾਂ ਟੈਂਡ ਫੁੱਟੀ ਚੋ ਕੇ ਉੱਡ ਕੇ ਤੇ ਲੈ ਜਾਗੇ ਤੇ ਪੈਸੇ ਜਦ ਇਕੱਠੇ ਹੋ ਗਾੜੀ ਫੇਰ ਜਾ ਕੇ ਇਦਾਂ ਪਾ ਦੇਣਗੇ ਤੇ ਇਹ ਕਰਕੇ ਜੀ ਆਪਾਂ ਵੀ ਬਗਲੋ ਕੇ ਧੜੇ ਕੇ ਖੜੇ ਆ ਅੱਛਾ ਜੀ ਜੀ ਤੁਹਾਡੀ ਉਮਰ ਕਿੰਨੀ ਹੈ ਜੀ ਉਮਰ ਆਪਣੀ 60 ਨੂੰ ਪਹੁੰਚ ਗਈ ਸਮਝੋ ਜੀ 60 ਹੋ ਹੀ ਗਈ ਕੇ 70 ਤੱਕ ਕੋਈ ਤੁਸੀਂ ਕੋਈ ਨਸ਼ਾ ਕਰਦੇ ਨਹੀਂ ਨਹੀਂ ਜੀ ਨਹੀਂ ਜੀ ਕਿਰਪਾ ਮਾਰੀ ਨਹੀਂ ਆ ਕੇ ਚਾਹ ਪਰ ਰੋਟੀ ਤੋਂ ਬਗੈਰ ਕੋਈ ਆਪਣਾ ਨਸ਼ਾ ਹੀ ਨਹੀਂ ਕਰਦਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਤੁਸੀਂ ਕੀ ਕੰਮ ਕਰਦੇ ਮੈਂ ਆਟੋ ਚਲਾ ਕੇ ਆਪਣੀ ਮਾਤਾ ਨੂੰ ਪਾਲਦਾ ਤੇ ਰੋਟੀ ਪਾਣੀ ਕਰਦਿਆਂ ਜੀ ਬਸ ਹੋਰ ਤਾਂ ਆਪਣੇ ਕੋਲ ਕੋਈ ਜਾਣੀ ਗੱਲ ਪੈੜੀ ਕਿੰਨੀ ਹੈ ਜੀ ਪੈੜੀ ਬਾਠੀ ਦਾ ਟਾਈਮ ਪਾਸ ਹੋ ਗਿਆ ਹੁਣ ਜੁਗੀ ਹੈਗੀ ਹੈ ਜੀ ਹੋਰਿਆਂ ਦੀ ਕਿੰਨੀ ਪੈੜੀ ਜੀ ਜਿਹੜੀ ਉਹਨਾਂ ਸੋਹਰਿਆਂ ਦੀ 11 ਗਲੇ ਪੈੜੀ ਦੇ ਆ ਟਰੈਕਟਰ ਆ ਉਹਨਾਂ ਦੇ ਕੋਲ ਦੋ ਦੁਕਾਨਾਂ ਸਾਲੇ ਮੈਨੇ ਨਹੀਂ ਇੱਕ ਦੀ ਪਟੋਲਪੁਰਮ ਦੇ ਸਾਹਮਣੇ ਆ ਦੁਕਾਨ ਇੱਕ ਦੀ ਡਾਕਟਰ ਦੇ ਲਾਗੇ ਦੁਕਾਨ ਆ ਤੁਸੀਂ ਆਪਣੇ ਬੱਚਿਆਂ ਨੂੰ ਤੇ ਪਤਨੀ ਨੂੰ ਕੁੱਟਦੇ ਸੀ ਨਾ ਜੀ ਨਾ ਜੀ ਇਹ ਜਲੇਮ ਲੱਗ ਰਹੇ ਸੀ ਜਿਵੇਂ ਅੱਛਾ ਜੀ ਨਹੀਂ ਆਪਾਂ ਨਹੀਂ ਹੱਥ ਨਹੀਂ ਲਾ ਕੇ ਵੇਖਿਆ ਤੇ ਵਾਕ ਹੋਣ ਦਾ ਕਾਰਨ ਕੀ ਸੀ ਵਾਕ ਉਹ ਹੀ ਤਾਂ ਦੱਸਿਆ ਕਿ ਜਬ ਬਲਵਿੰਦਰ ਸਿੰਘ ਬਿੱਲਾ ਹੈਗਾ ਨਾਗੋਵਾਲੀਆ ਉਹਨਾਂ ਹੀ ਬੇੜਾ ਕਰ ਕਰ ਦਿੱਤਾ ਤੇ ਆਪ ਕੈਨੇਡਾ ਜਾ ਵੜੇ ਦੋਵੇਂ ਜੀ ਹੋਰ ਕਿੰਨੇ ਜਿਹੜੇ ਜਿਹੜੇ ਵਿਅਕਤੀ ਜਿਨ੍ਹਾਂ ਨਾਲ ਤੁਹਾਡੀ ਪਤਨੀ ਦੇ ਸੰਬੰਧ ਰਹਿ ਦੋ ਛੱਜਲਵੜੀ ਦੇ ਹੀ ਅਜ ਤੋਂ ਦੇ ਹੀ ਆਪਣੇ ਦੇ ਮੱਲੀਆਂ ਦੇ ਜੀ ਤੇ ਇੱਕ ਹੈਗਾ ਹੀ ਖਰੂਰ ਸਾਹਿਬ ਦਾ ਜੀ ਇੱਕ ਹੈਗਾ ਛੱਜਲਵੜੀ ਦਾ ਹਲਵਾਈ ਇਹ ਨਾ ਇਹਨੇ ਦੇ ਕੇ ਹੋਰ ਜਿਹੜੇ ਗੁਪਤੇ ਉਹ ਤਾਂ ਮਾਰੀ ਜਾਂਦਾ ਸੱਚੇ ਪਾਸ਼ਾ ਆਪਾਂ ਇਹਨਾਂ ਕੋਈ ਬਿਆਨ ਕਰ ਸਕਦੇ। ਮੋਚੀ ਆਪਣੇ ਬੱਚਿਆਂ ਦੇ ਹੱਥ ਤੰਦਰਿਆਂ ਦੇ ਵਿੱਚ ਦੇ ਕੇ ਉੱਟਦੇ ਰਹੇ ਜੋ ਤੁਸੀਂ ਭੰਗ ਦੇ ਪਕੌੜੇ ਖਾਂਦੇ ਰਹੇ ਹੋ ਸੱਚਾਈ ਕੀ ਗੱਲ ਬਾਤ ਕੋਈ। ਨਾ ਜੀ ਨਾ ਕਦੀ ਨਸ਼ਾ ਕੀਤਾ ਤੇ ਨਾ ਨਾ ਕੋਈ ਨਸ਼ਾ ਕੀਤਾ ਤੇ ਨਾ ਆਪਾਂ ਖਾਦਾ ਨਸ਼ਾ। ਆਪਾਂ ਇਹ ਆਨੇ ਆ ਕਿ ਇਹ ਮੇਰਾ ਸਾਲਾ ਜੇ ਨਾਲ ਮੁੰਡਾ ਆਪਣਾ ਲਈ ਕੇ ਇਦੋਂ ਮੇਰੀ ਮਾਂ ਜਾਊਗੀ ਮੈਨੂੰ ਲੈ ਕੇ ਉਥੇ ਆਟੋ 'ਚ ਪਾ ਕੇ ਲੈ ਜਾਊਗਾ ਤੇ ਗੁਰੂ ਰਸਾਂ ਦੇ ਗਾੜੀ ਸੌ ਖਾ ਲੈਣ। ਗਰਜਿੰਦਰ ਸਿੰਘ ਨਸ਼ਾ ਕਰਦਾ ਹੈ ਕਿ ਜਾਂ ਨਹੀਂ ਕਰਦਾ ਇਹ ਜਿਹੜਾ ਉਹਨਾਂ ਨਾਲ ਕਹਾ ਕਹਾ ਵੇਖੋ ਕਿੰਨੀ ਤਰਾਸਦੀ ਹੈ ਕਿ ਜੇ ਮਰ ਗਏ ਹਾਂ ਪਿਓ ਮਾਰਦਾ ਪੈਸਾ ਦਾ ਫਰੋਡ ਕਰਕੇ ਫਰੋਡ ਵਜਣਿਆ ਕਿ ਬਾਹਰੋਂ ਪੈਸੇ ਆਉਂਦੇ ਪੇ ਲੱਖ ਬਲਿੰਦਰ ਸਿੰਘ ਮੰਨੇ ਨੇ ਦੇ ਦਿੱਤਾ ਲੱਖ ਰੁਪਏ ਉਹਨਾਂ ਦੇ ਦਿੱਤਾ ਲੱਖ ਰੁਪਏ ਜੂਕੇ ਤੋਂ ਆ ਗਿਆ ਬਿੱਲਾ ਵਾ ਖਡਾਰੀ ਦੇ ਉਹਦਾ ਦੋਸਤ ਹੈ ਉਹਨਾਂ ਲੱਖ ਉਹਨਾਂ ਭੇਜਦਾ ਹੋਰ ਵੀ ਬੰਦਿਆਂ ਨੇ ਪੈਸੇ ਭੇਜੇ ਸੁਖਣਾ ਕੀ ਪਰਿਵਾਰ ਦੁਬਾਰਾ ਜਿਹੜਾ ਇਕੱਠਾ ਹੋ ਸਕਦਾ ਯਾਹ ਨਾ ਜੀ ਪਰਮੇਸ਼ਰ ਨੂੰ ਪਤਾ ਮੈਂ ਤਾਂ ਕੋ ਕੋ ਕਹਿ ਨਹੀਂ ਸਕਦਾ ਜਿਹੜਾ ਮੇਰੇ ਮੇਰੇ ਨਾਲ ਹਾਲਾਤ ਕਰੀ ਜਾਂਦੇ ਮੈਂ ਤਾਂ ਕੋਹਾਂਦਾ ਨਹੀਂ ਉਹ ਜੀਆਂ ਪਾਵਾਂ ਗੱਲ ਨੂੰ ਆ ਜਾਣ ਉਹਦੇ ਕਿਰਪਾ ਜੇ ਮਹਾਰਾਜ ਦੀ ਅੱਛਾ ਜੀ ਉਹ ਕਹਿੰਦੇ ਹੁਣ ਤੇ ਸਾਡੀ 1000 ਰੁਪਏ ਦਿਹਾੜੀ ਹੋ ਗਈ ਸਾਡੇ ਬਾਪੂ ਨੂੰ ਸਾਡਾ ਚੇਤਾ ਆ ਗਿਆ ਨਹੀਂ ਨਹੀਂ ਇਹ ਦੱਸਾਂ ਚੇਤਾ ਕਿਦਾਂ ਆ ਜਿਹੜੀਆਂ ਇਹਨਾਂ ਨੇ ਮੇਰੀਆਂ ਵੀਡੀਓ ਪਾਈਆਂਗੇ ਨਸ਼ਾ ਕਰਦਾ ਸੀ ਮਰ ਗਿਆ ਵਾ 2 ਸਾਲ ਹੋ ਗਿਆ ਫਿਰ ਮੈਂ ਸਿਰਫ ਇਹ ਦੱਸਿਆ ਉਹਨਾਂ ਨੂੰ ਕਿ ਮੈਂ ਹੈਗਾ ਜੇ ਮਰਿਆ ਨਹੀਂ ਅਜੇ ਮੈਂ ਅੱਛਾ ਜਦੋਂ ਮੈਂ ਮਰਿਆ ਫਿਰ ਤੇ ਤੁਹਾਨੂੰ ਆਪੇ ਪਤਾ ਲੱਗ ਜਾਣਾ ਲੋਕਾਂ ਦੱਸ ਹੀ ਦੇਣਗੇ ਬਾਬਾ ਜਿੰਦਾ ਮਰ ਗਿਆ ਮਾ ਬਾਬਾ ਜ ਤੇ ਮੈਂ ਕਹਾਂ ਕਿ ਮਸਾਲ ਖੜੀ ਕੀਦੀ ਨਹੀਂ ਤਾਂ ਮੈਂ ਆਪੋ ਹੀ ਨਹੀਂ ਹੈ ਵੀਡੀਓ ਬਣਾਉਣੀ ਚਾਹ ਬਣਾਉਣੀ ਚਾਹੁੰਦਾ ਮਾਤਾ ਜੀ ਤੂੰ ਹੀ ਸੰਭਦੇ ਜੇ ਹਾਂਜੀ ਲੈਟਰਨ ਬਾਥਰੂਮ ਸਾਬੇ ਕਰਾਉਣੇ ਆ ਆਟੋ ਤੋਂ ਮੈਂ ਜਿਆਰਾ ਆਪਣਾ ਕਰਦਾ ਮਾਤਾ ਜੀ ਦਾ ਚੂਲਾ ਕਿਤਰਾ ਟੁੱਟਿਆ ਜੀ ਉਹਨੇ ਬੂਟਾ ਨਾਲ ਠੋਡ ਮਾਰ ਮਾਰ ਕੇ ਫਿਰ ਨਲਾਂ ਦੇ ਲਾਗੇ ਠੋਡ ਮਾਰਿਆ ਤੇ ਹੱਡੀ ਕਰਕ ਹੋ ਗਈ 1.5 ਲੱਖ ਰੁਪਏ ਹੁਣ ਮੰਗਦੇ ਈ ਇਹਦਾ ਚੂਲਾ ਪਾਉਣ ਦਾ ਬਾਹਰ 17 ਜਮ ਉਹ ਗਿਆ ਆ ਸਾਰਿਆਂ ਤੋਂ ਹੋ ਗਿਆ ਹੱਥ ਪਲਾ ਜੋੜ ਕੇ ਕਹਿੰਦਾ ਬਾਬਾ ਜੀ ਇਹਦਾ ਭੋਗ ਬੈਣਾ ਜੇ ਜੇ ਤੁਸੀਂ ਪ੍ਰਿਸ਼ਰ ਕਰਾ ਲਿਆ ਤੇ ਤੇ 1.5 ਲੱਖ ਲੈਓ ਚੂਲਾ ਦਾ ਡੱਬਾ ਬਣਾ ਦਾਂਗੇ ਜਿਹੜਾ ਉਹਨਾਂ ਨੇ ਹੁਣ ਉੱਥੇ ਆ ਬਾਬਾ ਜੀ ਖੋਕਾ ਲਾਇਆ ਉਹ ਤੁਸੀਂ ਸਹੀ ਸਮਝਦੇ ਕਿ ਗਲਤ ਕੰਮ ਆ ਉਹਦੇ ਵੇਤੀ ਜਵਾਨ ਆ ਉਹਦੇ ਗਲਤ ਆ ਅੱਛਾ ਗਲਤ ਹੈ ਗਲਤ ਗਲਤ ਕੰਮ ਆ ਕੋਈ ਸਲਾਈ ਦਾ ਕੰਮ ਕਰਦੀ ਆਪਣਾ ਪਾਲਦੀ ਦੁਕਾਨ ਘਰ ਖੋਲ ਲੈਂਦੀ ਉਹ ਵੇਹ ਠੀਕ ਹੀ ਇਹ ਰੋਡ ਦੇ ਦੋਣੇ ਕੁੜੀ ਉਹਨਾਂ ਨੂੰ ਚਾਹ ਵੜਾਉਂਦੀ ਆ ਤੇ ਅਸੀਂ ਹੁਣ ਮਨ ਸੋਚਦੇ ਆਂ ਬੜਾ ਕੰਮ ਖਰਾਬ ਆ ਕਿ ਜਲ ਜਲ ਰਵਾਜ ਆਇਆ ਚੋਗੇ ਵਿੱਚ ਮਾਰਨਗੇ ਕੋਈ ਤੇ ਕੀ ਕਰਾਂਗੇ ਭਾਵੇਂ ਉਹਦੇ ਕੋਲੇ ਵੀ ਭਾਵੇਂ ਮੇਰੇ ਕੋਲ ਆ ਬੇਦਲਤ ਕੀਤਾ ਆ ਬੇਦਲਤ ਕਰਦੀ ਨੂੰ ਕੀਤਾ ਕੱਲੀ ਨੂੰ ਅੱਛਾ ਜੀ ਇਹਦੇ ਜਦੋਂ ਕੰਮ ਖਰਾਬ ਹੀ ਉਹਦਾ ਕਰਕੇ ਅੱਛਾ ਜੀ ਬੱਚਿਆਂ ਦੇ ਨਾਲ ਅੱਜ ਵੀ ਤੁਸੀਂ ਬੱਚਿਆਂ ਨੂੰ ਪਿਆਰ ਕਰਦੇ ਹੋ ਉਹਦੇ ਲਈ ਤਾਂ ਅਸੀਂ ਦਿਲੋਂ ਕਰਦੇ ਆ ਪਿਆਰ ਅੱਛਾ ਜੀ ਆਹੋ ਠੀਕ ਹੈ ਇਹ ਰੋਗਿਆ ਨੇ ਆ ਕਿ ਦੋ ਜੀ ਤੇ ਨਾ ਆਪਣੀ ਕੁੜੀ ਨੂੰ ਕੌਮਰੀ ਘਰ ਬੇਟੀ ਤੇ ਕੌਮ ਆਪਣਾ ਰਾਜਪ트 ਸਿੰਘ ਦਾ ਲड़का ਉਹ ਵੇਣਾ ਮੈਂ ਜਦੋਂ ਭਾਂਡੇ ਧੋਦਾ ਅਹੀਂ ਆਟੋ ਚਲਾ ਕੇ ਗਿਆ ਕਰਨੇ ਤਾਂ ਤੁਸੀਂ ਭਾਂਡੇ ਮਾਜਦੇ ਲੋਕਾਂ ਨੂੰ ਝੂਠੇ ਅਮਰਤਾ ਸਿੰਘ ਆਪਾਂ ਸਾਰੇ ਜਮੀਨ ਹੈ ਤੁਹਾਡੇ ਕੋਲ ਬਾਬਾ ਜੀ ਜਮੀਨ ਹੈ ਤਨ ਕੇ ਲਈ ਆ ਗਿਆ ਟਾਈਮ ਪਾਸ ਹੋ ਹੀ ਜਾਂਦਾ ਜੀ ਕਰਜ਼ਾ ਬਹੁਤ ਜ਼ਿਆਦਾ ਨਾ ਸਿਰ ਤੇ ਵੱਡਾ ਭਰਾ ਚੜਾ ਗਿਆ ਰੋਟੀ ਆਪ ਗਾਉਣੇ ਆ ਚਾਹ ਆਪ ਲੈਡੀਆਂ ਬਾਹਰ ਮਾਦਰ ਮੈਂ ਕਰਾਉਣਾ ਕਿਸੇ ਦੇ 12 ਵੇ ਠਾ ਦਿੰਦੀ ਆ ਕੇਲੇ ਤੜਕੇ 4 ਵਜੇ ਲੀੜੇ ਕਪੜਾ ਉਧਾ ਤੋਣਾ ਉਹ ਮੈਂ ਨਾਉਣਾ ਆਪ ਅੱਛਾ ਜੀ ਕਿਸ਼ੇ ਦੇ ਤੱਕ ਬਦਲੀ ਕਰਦਾ ਤੌਲੀਆ ਪਾ ਕੇ ਨਾ ਜੀ ਨਾ ਕੋਈ ਵੈਲ ਨਹੀਂ ਕਰ ਬਚਪਨ ਤੋਂ ਵੀ ਇਕੱਠੇ ਰਹਿ ਇੱਕੋ ਪਿੰਡ ਸਾਡਾ ਜਦੀਪੁਰਚੀ ਪਿੰਡ ਕਸੀੜਪੁਰਾ ਪਿੱਛੋਂ ਅੱਛਾ ਜੀ ਅਹੀਂ ਘਰੇ ਇਕੱਠੇ ਇਕੱਠੀ ਬੁਰਗੀ ਹਰ ਇਕੱਠੇ ਅਹੀਂ ਕੋਈ ਗੱਲ ਨਹੀਂ ਕੀ ਨਛੇ ਦਾ ਕੋਈ ਵੈਲ ਨਹੀਂ ਹੈਗਾ ਜਿਹੜੇ ਇਹਨਾਂ ਦੀ ਪਤਨੀ ਤੇ ਬੱਚਿਆਂ 'ਤੇ ਇਲਜ਼ਾਮ ਲਗਾਏ ਜਾ ਰਹੇ ਉਹ ਕੀ ਕਰ ਉਹ ਜੀ ਬਿਲਕੁਲ ਨਜਾਇਜ਼ ਅੱਛਾ ਜੀ ਨਜਾਇਜ਼ ਹੋ ਰਿਹਾ ਸਹੀ ਨਹੀਂ ਹੋਊਗਾ ਮੈਂ ਅੱਛਾ ਜੀ ਮੈਂ ਵੀ ਜਾਂਦਾ ਰਾਂ ਲੈਂਡਰ ਪਾਉਣ ਮੈਨੂੰ ਉੱਥੇ ਮਿਲਦੀ ਰਹੀ ਆਪਣੇ ਉਸ ਸੱਜਣ ਵੱਡੇ ਇਹ ਤਾਂ ਕਰਕੇ ਤੇ ਨਹੀਂ ਹਾਮੀ ਭਰਦੇ ਕਿ ਪੂਰਾ ਪਿੰਡ ਹਾਮੀ ਭਰਦਾ ਇਹਨਾਂ ਨੇ ਨਹੀਂ ਜੇ ਸਾਰਾ ਪਿੰਡ ਹੀ ਹਾਮੀ ਭਰੂਗਾ ਜੀ ਜਦੋਂ ਤੁਸੀਂ i sorry. Andy.